ਲੈ ਸੱਜਣੋ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਤੁਹਾਨੂੰ ਜਰਸੀ ਲੱਗਿਆ ਦਿਖਾਉਣ। ਚਾਰ ਤਾਂ ਗਾਵਾਂ ਦਿਖਾ ਦਾਂਗੇ ਜਰਸੀ, ਇੱਕ ਦੁੱਗੀ ਵੱਛੀ ਨਾਲ ਵੀ ਵੱਛੀ ਤੇ ਇੱਕ ਤੁਹਾਨੂੰ ਆਹ ਵੱਛੀ ਦਿਖਾ ਦਾਂਗੇ ਪਾਲਣ ਵਾਲੀ, ਬਹੁਤ ਕਮਾਲ ਦੀ। ਟੋਟਲ ਇਹ ਮੰਨ ਲਿਓ ਪੰਜ ਪਸ਼ੂ ਹੋਣਗੇ ਵੀਡੀਓ 'ਚ। ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਤਸੱਲੀ ਦਾ ਤੁਹਾਡਾ ਫਰਜ਼ ਆ। ਪਰ ਇੱਕ ਗੱਲ ਤੁਹਾਨੂੰ ਦੱਸ ਦੂੰਗਾ ਵੀ ਜਰਸੀ ਦਾ ਨਾ ਇਹ ਸੱਜਣ ਸਪੈਸ਼ਲਿਸਟ ਆ, ਜਿਹੜਾ ਕਹਿ ਲਈਏ ਵੀ ਜਰਸੀ ਵੈੜ ਲੈਣ ਦਾ ਸੱਜਣ ਕੋਈ ਸ਼ੌਕੀਨ ਆ ਗਿਆ, ਇਹ ਸੱਜਣ ਨਾਲ ਜਰੂਰ ਸੰਪਰਕ ਕਰ ਲਿਓ। ਆ ਜਾਓ ਭਰਾ, ਹੋਰ ਕਿਵੇਂ ਆ?
ਵਧੀਆ ਵੀਰ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਵੀਰੇ, ਪੂਰਾ ਵਧੀਆ ਵੀਰ।
ਚੱਲਦਾ ਮਾਰੋ ਮਾਰ ਕੰਮ? ਨੰਬਰ ਬੋਲ ਤੇਰਾ।
9463052739 ਵੀਰੇ।
9463052739 547।
39। ਹਾਂਜੀ।
ਤਕਰੀਬਨ ਤਕਰੀਬਨ ਮੇਰਾ ਖਿਆਲ ਆ ਗੱਬਣਾ ਕਹੇ ਨੇ ਅੱਜ, ਸੂਈਆਂ ਕਹੇ ਨੇ?
ਗੱਬਣ ਇੱਕ ਹੀ ਆ ਵੀਰੇ।
ਇੱਕ, ਬਾਕੀ ਸਾਰੀਆਂ ਤਾਜ਼ੀਆਂ।
ਹਾਂ, ਤਿੰਨ। ਹਾਂਜੀ ਹਾਂਜੀ, ਤਾਜ਼ੀਆਂ।
ਤੇ ਇੱਕ ਆ ਵੱਛੀ ਹੈ ਨਾ, ਸ਼ੁਰੂਆਤ ਆ ਵੱਛੀ ਤੋਂ ਨਾ ਕਰਦੀ ਆ ਯਾਰ।
ਹਾਂਜੀ ਵੀਰੇ। ਹਾਂਜੀ ਵੀਰੇ।
ਆ ਵੱਛੀ ਤੂੰ ਕਰਦੇ, ਪਾਲਣ ਵਾਲਾ ਬੱਚਾ ਦਿਖਾ ਦੇ ਲੱਭੀ, ਇੱਥੋਂ ਮਾਰ ਫੇਸ ਤੇ ਕੈਮਰਾ, ਤੋਰ ਖੋਲ ਕੇ ਬਾਈ। ਕਿੰਨੇ ਕ ਉਮਰ ਦੀ ਹੋ ਗਈ ਲਗਭਗ ਇਹ?
6 ਤੋਂ 7 ਮਹੀਨੇ ਦੇ ਵਿੱਚ ਵਿੱਚ ਆ ਵੀਰੇ।
6 ਤੋਂ 7 ਮਹੀਨਿਆਂ ਦੇ ਲਗਭਗ ਆ ਗਈ।
7 ਮਹੀਨੇ ਦੇ।
ਤੇ ਬਾਕੀ ਆ ਗਈ ਸੱਜਣੋ ਜਰਸੀ ਚ, ਉੱਤੋਂ ਬਿਲਕੁਲ ਸਟੇਟ ਰਹੂਗੀ। ਤੇ ਇੰਨੀ ਕੁ ਚੰਚਲ ਮੈਂ ਕਹਿੰਦਾ ਵੱਛੀ ਹੋਣੀ ਵੀ ਚਾਹੀਦੀ ਆ ਹਨਾ, ਆ ਇੰਨੀ ਕੁ ਐਕਟੀਵਿਟੀ ਇਹ 'ਚ ਹੋਣੀ ਚਾਹੀਦੀ ਆ ਉਮਰ ਦੇ ਹਿਸਾਬ ਨਾਲ।
ਹਾਂਜੀ। ਥਣ ਵੀ ਚਾਰ ਹੀ ਆ ਵੀਰੇ ਵੱਛੀ।
ਠੀਕ ਹੈ ਗੱਲ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਇਹਨੂੰ ਲੈ ਚੱਲ, ਸ਼ੌਕੀਨ ਆ ਗਈ ਫੁੱਲ। ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਲੈ ਚੱਲ, ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ। ਇਹ ਥੋੜਾ ਜਿਹਾ ਗਲ 'ਚ ਰੱਸੇ ਜਿਹੇ ਦਾ ਕਰਦੀ ਆ ਨਾ।
ਹਾਂਜੀ ਹਾਂਜੀ।
ਆ ਲੈ ਚੱਲ, ਅੰਦਰ ਲੈ ਚੱਲ। ਕਿੰਨੀ ਉਮਰ ਦੱਸੀ ਇਹਦੀ?
ਇਹਦੀ 6 ਤੋਂ 7 ਮਹੀਨੇ ਆ ਵੀਰੇ।
6 ਤੋਂ 7 ਮਹੀਨਿਆਂ ਦੀ ਆ ਬਾਈ ਕਹਿੰਦਾ। ਤੇ ਕੋਈ ਮਾਦਰ ਫਾਦਰ ਦਾ ਰਿਕਾਰਡ ਪਤਾ?
ਮਾਂ ਨੇ ਦੁੱਧ 25 ਕਿਲੋ ਦਿੰਦੀ ਆ ਜੀ, ਊਂ ਇਹਦਾ ਟੀਕੇ ਟੂਕੇ ਦਾ ਕੋਈ ਪਤਾ ਨਹੀਂ।
ਠੀਕ ਹੈ ਗੱਲ।
ਹਾਂਜੀ ਵੀਰੇ।
ਆਏ ਸੱਜਣ ਕਹਿੰਦਾ ਬਣਾ ਕੇ ਜੇ ਨਹੀਂ ਦੱਸਣਾ ਵੀ ਕਿਹੜੇ ਟੀਕੇ ਦੀ ਆ ਗਈ, ਪਰ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਸਿੰਗਲ ਚਾਰ ਰਹਿਣਗੇ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਹਾਂਜੀ ਹਾਂਜੀ ਵੀਰੇ।
ਬਸ ਛੱਡ ਦੇ, ਛੱਡ ਦੇ, ਛੱਡ ਦੇ, ਸਿੰਗਲ ਚਾਰ ਹੀ ਆ ਗਏ। ਤੇ ਰੰਗ ਰੁੰਗ ਚੰਗਾ ਵੱਛੀ ਦਾ। ਤੇ ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, ਕਿਉਂਕਿ ਇਹ ਰੰਗ ਮੇਰਾ ਖਿਆਲ ਆ ਬਾਈ ਸੂਣ ਤੱਕ ਕਈ ਬਦਲਦੀਆਂ ਹਨਾ।
ਹਾਂਜੀ ਹਾਂਜੀ ਵੀਰੇ।
ਆ ਰੰਗ ਰੂਪ ਦੀ ਸ਼ਾਨਦਾਰ ਹੈ, ਮਜ਼ਬੂਤ ਆ ਗਈ ਫੁੱਲ। ਤੇ ਬਾਈ ਪੈਸੇ ਕਿੰਨੇ ਲੈ ਲਾਂਗੇ ਇਹਦੇ ਅੱਜ?
17,000 ਰੁਪਈਆ ਲੈ ਲਾਂਗੇ ਵੀਰੇ ਇਹਦਾ।
17,000 ਰੁਪਿਆ।
ਹਾਂਜੀ ਵੀਰੇ।
17 ਚੋਂ ਕਹਿ ਲਈਏ ਕੋਈ ਛੋਟ ਛੱਪਾ ਜਾ ਕਰ ਦਾਂਗੇ ਮਾਨਤਾਨ ਛੋਟ ਛੱਪਾ, ਜੇ ਕੋਈ ਸੱਜਣ ਕਹਿ ਲਈਏ ਬੈੜ ਦੇ ਨਾਲ ਪਾਉਂਦਾ।
ਹੋ ਜੂ ਵੀਰੇ। ਹਾਂਜੀ ਹਾਂਜੀ ਵੀਰੇ। ਹਾਂ, ਉਹ ਹੋ ਜੂ ਵੀਰੇ, ਕੋਈ ਚੱਕਰ।
ਆ ਜ਼ਬਰਦਸਤ ਬਾਹਲੀ ਆ ਲੱਭੀ, ਇੱਥੋਂ ਦਿਖਾਓ, ਇੱਥੋਂ ਬਾਹਲੀ ਜ਼ਬਰਦਸਤ ਆ ਗਈ। ਇਹ ਤਾਂ ਤੁਹਾਨੂੰ ਵੱਛੀ ਦਿਖਾਤੀ ਇੱਕ ਨੰਬਰ ਤੇ, ਤੇ ਦੂਜੇ ਨੰਬਰ ਤੇ ਫਿਰ ਤੁਹਾਨੂੰ ਆਹ ਲੱਗਿਆ ਸੱਜਰ ਸੂਈ ਵੈੜ ਦਿਖਾਉਣ, ਨਾਲ ਵੀ ਵੱਛੀ। ਤੇ ਫੇਸ ਕੁਆਲਿਟੀ ਲੱਭੀ ਚੈੱਕ ਕਰਾ ਦੀ, ਮੱਥੇ 'ਚ ਟੋਆ, ਮੋਟੀ ਅੱਖ, ਜਿੱਦਾਂ ਦੀ ਨਾ ਜਰਸੀ 'ਚ ਰਿਕੁਆਇਰਮੈਂਟ ਹੁੰਦੀ ਆ। ਕੱਦ ਚੰਗਾ, ਕੱਦ ਛੋਟਾ ਕੋਈ ਸੱਜਣ ਮੰਨ ਨਾ ਲਵੇ। ਤੋਰ ਦੋ ਜੀ ਖੋਲ ਕੇ। ਥਣ ਰਹਿਣਗੇ ਸਿੰਗਲ ਚਾਰ। ਸੂਆ ਕਦੋਂ ਕਦਾਈ?
ਦੂਜਾ ਸੂਆ ਵੀਰੇ, ਸੁਬਾਹ ਸੂਈ ਆ 2:30 ਵਜੇ।
ਕਿੰਨਾ ਕੁ ਟਾਈਮ ਹੋ ਗਿਆ? ਸਵੇਰੇ ਖਾਲੀ ਕਰੀਏ ਕੁਛ?
ਹਾਂਜੀ ਵੀਰੇ। ਹਾਂਜੀ ਵੀਰੇ, ਇਹਦੇ ਭਲਾਂ ਸੀਗੀਆਂ, ਜਮਾਂ ਹੀ ਖਾਲੀ ਕਰਤੀ ਵੀਰ ਸੁਬਾਹ, ਯਾਨੀ ਕਿ ਧਾਰਾਂ ਹੀ ਛੱਡੀਆਂ ਚਾਰ ਚਾਰ ਕ।
ਇਹ ਬਾਈ ਕਹਿੰਦਾ ਹਾਂ, ਮਤਲਬ ਥੋੜਾ ਜਿਹਾ ਦੁੱਧ ਹੀ ਛੱਡਿਆ, ਕਿਉਂਕਿ ਇਹਦੇ ਬਾਈ ਕਹਿੰਦਾ ਨਾ ਬਾਦੀ ਜ਼ਿਆਦੇ ਸੀ, ਉਹਦੇ ਕਰਕੇ ਖਾਲੀ ਕਰਤੀ।
ਹਾਂਜੀ ਵੀਰੇ।
ਕਿਉਂਕਿ ਖਾਲੀ ਕਰਨ ਦਾ ਇਹ ਬਣ ਗਿਆ ਸਿਸਟਮ ਵੀ ਕਈ ਵਾਰੀ ਥਣ ਥੁਣ ਨੂੰ ਦਿੱਕਤ ਆ ਜਾਂਦੀ ਹੈ ਨਾ।
ਹਾਂਜੀ ਵੀਰੇ।
ਇਹ ਇੱਥੇ ਰੋਕ ਲਈ ਬਾਈ, ਇੱਥੇ ਰੋਕ ਲਈ, ਰੋਕ ਲਈ, ਰੋਕ ਲਈ ਲੱਭੀ, ਇੱਥੋਂ ਮਾਰਦੀ ਕੈਮਰਾ।
ਪਿਓਰ ਜਰਸੀ ਚ ਆ ਗਈ 100 ਦਾ 100 ਹਨਾ।
ਹਾਂਜੀ ਵੀਰੇ।
ਆ ਲੈ ਚੱਲ, ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ। ਨਾਲ ਵੀ ਵੱਛੀ ਆ?
ਹਾਂਜੀ ਵੀਰੇ।
ਆ ਨਾਲ ਵੀ ਸੱਜਣੋ ਬੱਚੀ ਤੇ ਦੰਦੋ ਬਾਈ ਕਹਿੰਦਾ ਛਿੱਗੀ ਆ, ਐ ਨੂੰ ਤੋੜ ਕੇ ਕੇਰਾਂ ਹੋਰ ਘੁਮਾ ਦੀ, ਦੰਦੋ ਰਹੂਗੀ ਛਿੱਗੀ।
ਮੂੰਹ ਤੋਂ ਵੀ 6 ਦੰਦ ਆ ਵੀਰੇ ਹਜੇ।
ਥਣ ਸਿੰਗਲ ਚਾਰ, ਕੱਲਾ ਕੱਲਾ ਥਣ ਲੱਗਿਆ, ਕੇਰਾਂ ਹੋਰ ਲਿਆ ਉਰਲੇ ਬੰਨੇ। ਚਵਾਈ ਦੀ ਕਿਵੇਂ ਰਹੂਗੀ?
ਪੂਰੀ ਵਧੀਆ ਵੀਰੇ।
ਪੂਰੀ ਅਸਲ। ਕੀ ਮਿਲਕ ਰਿਕਾਰਡ ਦੱਸਿਆ ਇਹਦਾ?
ਹਾਂਜੀ ਹਾਂਜੀ ਵੀਰੇ। ਪਲੂਣ ਨੇ 18 ਕਿਲੋ ਦੁੱਧ ਦਿੱਤਾ ਵੀਰੇ ਇਹਨੇ।
18 ਕਿਲੋ ਦੇ ਲਗਭਗ ਆਹ।
ਹਾਂਜੀ ਵੀਰੇ।
ਤੇ ਬਾਕੀ ਜਰਸੀ ਜਿੱਦਾਂ ਦੀ ਜਰਸੀ ਦੀ ਹਾਈਟ ਆ, ਉਹਦੇ ਹਿਸਾਬ ਨਾਲ ਵੱਡੀ ਵੀ ਆ ਤੇ ਲੰਬੀ ਵੀ ਫੁੱਲ ਆ ਤੇ ਸ਼ਾਈਨਿੰਗ ਸ਼ੂਨਿੰਗ ਚੰਗੀ ਆ, ਪਾਊਡਰ ਪਾਡਰ ਪਾ ਕੇ ਰੈਡੀ ਕਰੀ ਹੋਈ ਆ, ਵਧੀਆ ਸੇਵਾ ਸਾਂਭ ਸੰਭਾਲ ਕਰਕੇ।
ਬਾਕੀ ਚਮਕ ਚੁਮਕ ਬਹੁਤ ਆ ਵੀਰੇ ਬੱਚੇ।
ਚਵਾਈ ਦੀ ਕਿਵੇਂ ਰਹੂਗੀ?
ਆਹ ਰੇ ਇੱਕ ਮਿੰਟ ਦਿਖਾ ਦਿੰਦੇ ਆ ਤੈਨੂੰ ਸਾਰੀ ਐਨ।
ਫੜਾਕੇ ਵਾਲਾ ਕੰਮ ਹੀ ਆ।
ਪੂਰਾ ਸਾਊ ਸੀਲ ਵੀ ਪੂਰੀ ਆ, ਚਵਾਈ ਵੀ ਐਨ ਪੂਰੀ ਸਿਰੇ ਹੀ,
ਠੀਕ ਆ, ਗਰਮ ਗਰਮ ਵਾਲਾ ਆ। ਠੰਡੀ ਦਾ ਬੜੀ ਆ ਨਾ, ਇੱਥੋਂ ਕਰਾ ਦੀ ਲੱਭੀ ਚੈੱਕ ਓਏ, ਠੰਡੀ ਦਾ ਫੁੱਲ ਆ, ਖੜਕਾ ਹੀ ਦੱਸਦਾ ਚਵਾਈ ਦਾ ਤਾਂ।
ਪੂਰੀ ਸਿਰੇ ਹੀ ਹੋਊਗੀ ਵੀਰੇ।
ਇੱਥੋਂ ਕਰਾ ਦੇ, ਫੁੱਲ ਮੋਟੀ ਚਵਾਈ ਆ, ਜਿੱਦਾਂ ਦੀ ਮੈਂ ਤੁਹਾਨੂੰ ਕਹਿਣਾ ਹੁੰਦਾ ਨਾ ਗਰਲੈਂਡੋ ਦੀ ਚਵਾਈ ਆ। ਛੱਡ ਦੇ, ਛੱਡ ਦੇ, ਛੱਡ ਦੇ। ਇੱਥੋਂ ਸਾਈਡ ਤੋਂ ਦਿਖਾ ਦੀ ਲੱਭੀ ਸਾਰੀ ਵੈੜ, ਤਸੱਲੀ ਕਰਾ ਦੀ ਹਰੇਕ ਪੱਖ ਤੋਂ। ਕਾਫੀ ਕਲਰ ਦੀ ਨਾਲ ਵੱਛੀ ਆ ਗਈ। ਤੇ ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਇਹਦਾ ਲੈਣ ਦੇਣ 87,000 ਰੁਪਈਆ ਵੀਰੇ।
87,000 ਲੈਣ ਦੇਣ ਵਾਲਾ ਰੇਟ ਆ।
ਹਾਂਜੀ ਵੀਰੇ।
ਮਾੜੀ ਮੋਟੀ ਉਹ ਚ ਮਾਫੀ ਮੂਫੀ ਕੋਈ ਆ?
ਹਾਂਜੀ ਜੀ।
ਮਾੜੀ ਮੋਟੀ ਮਾਫੀ ਕਰ ਦਾਂਗੇ, ਇਹ ਤਾਂ ਸਰਕਾਰ ਵੀ ਕਰਦਾ ਨਹੀਂ ਹੁੰਦੀ ਆ ਬਿੱਲਾਂ ਚੋਂ ਇੰਨੀ ਕੁ ਤਾਂ।
ਕਰ ਦਾਂਗੇ, ਕਰ ਦਾਂਗੇ ਵੀਰ ਜੀ, ਕੋਈ ਚੱਕਰ ਨਹੀਂ।
ਠੀਕ ਆ ਗੱਲ ਆ, ਥੋੜਾ ਬਹੁਤਾ ਮਾਨਤਾਨ ਉਹ ਚ ਹੋ ਜਾਊਗਾ।
ਹਾਂਜੀ
ਤੇ ਜਿਹੜਾ ਸੱਜਣ ਬਰੀਡ ਤੇ ਕੰਮ ਕਰਨਾ ਚਾਹੁੰਦਾ, ਇੱਕ ਤਾਂ ਤੁਹਾਨੂੰ ਇਹ ਮਿਲ ਗਈ ਤੇ ਇੱਕ ਨਾਲ ਇਹਦੇ ਮਿਲ ਗਈ ਮੈਂ ਕਹੂੰਗਾ ਵੱਛੀ ਆ।
ਹਾਂਜੀ ਵੀਰੇ।
ਦੋ ਜਾਨਵਰ ਲੈ ਕੇ ਚੱਲਿਓ ਬਾਈ ਕੋਲੋਂ, ਅੱਗੇ ਸੀਮਨ ਲਵਾਉਣਾ ਤੁਹਾਡਾ ਕੰਮ ਆ ਹਨਾ ਟੌਪ ਦਾ।
ਹਾਂਜੀ ਵੀਰੇ।
ਤੇ ਹੁਣ ਆ ਜਾ ਲੱਭੀ 2 ਨੰਬਰ ਵਾਲੀ ਤੇ, ਇਹ ਵੀ ਮੈਂ ਕਹੂੰਗਾ ਪਿਓਰ ਜਰਸੀ 'ਚ ਹੀ ਆ ਗਈ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਐਨ ਕਰਾ ਦੇ ਚੈੱਕ ਨਸਾਂ ਨੂਸਾਂ ਆਰਡਰ ਤੇ, ਇਹ ਇੱਥੋਂ ਕਰਾ ਦੇ ਤਸੱਲੀ। ਇਹ ਗੱਭਣ ਹੈ?
ਹਾਂਜੀ ਵੀਰੇ।
ਕੈ ਇੱਕ ਦਿਨ ਕੱਢਦੀ ਆ?
ਇਹਦੇ 23 ਤਰੀਕ ਨੂੰ ਦਿਨ ਪੂਰੇ ਆ ਬਾਈ।
ਤੋਰ ਦੇ ਖੋਲ ਕੇ। ਇਹਦੇ ਬਾਈ ਕਹਿੰਦਾ ਆ ਗਏ 23 ਤਰੀਕ ਨੂੰ ਦਿਨ ਪੂਰੇ। ਤੇ ਬਾਕੀ ਕੱਦ ਮੈਂ ਕਹੂੰਗਾ ਦੋਵਾਂ ਦਾ, ਲੱਭੀ ਮਾਰਦੀ ਕੈਮਰਾ, ਇੱਕੋ ਨਾਲ ਦਾ ਹੀ ਆ ਗਿਆ। ਆ ਗਈ ਇਹ ਵੀ ਪਿਓਰ ਜਰਸੀ ਕਹੂੰਗਾ ਤੁਹਾਨੂੰ। ਸੂਆ ਦਾ ਬਾਈ?
ਦੂਜਾ ਸੂਆ ਵੀਰੇ, ਮੂੰਹ ਤੋਂ ਜਵਾਨ ਹੈ।
ਆ ਮੂੰਹੋਂ ਜ਼ਬਾਨ ਸੂਆ ਦੂਜਾ, ਦਿਨ ਕਿੰਨੇ ਕੱਢੂ?
ਇਹ ਵੀਰੇ 23 ਤਰੀਕ ਨੂੰ ਦਿਨ ਪੂਰੇ ਆ, 5-7 ਦਿਨ ਉੱਤੇ ਵੀ ਲੈ ਜੂਗੀ ਇਹ।
ਠੀਕ ਆ ਗੱਲ।
ਹਾਂਜੀ ਵੀਰੇ।
ਅੱਜ ਮੇਰਾ ਖਿਆਲ ਆ 16 ਹੋ ਗਈ, 16 ਤੇ ਹਫਤਾ ਰਹਿ ਗਿਆ ਇੱਕ।
ਹਾਂਜੀ ਵੀਰੇ। ਹਾਂਜੀ ਹਾਂਜੀ।
ਲੰਬੀ ਲੰਬੀ ਤਾਂ ਬਹੁਤ ਆ ਹਨਾ, ਆ ਲੰਬੀ ਲੰਬੀ ਆ ਗਈ ਫੁੱਲ। ਤੇ ਥਣ ਮੈਂ ਇਹ ਕਹੂੰਗਾ ਮੱਝਾਂ ਨਾਲ ਦੀ ਆ। ਕੇਰਾਂ ਉੱਪਰ ਦੀ ਹੋਰ ਘੁਮਾ ਦਿਓ ਜੀ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਉੱਪਰ ਦੀ ਘੁਮਾ ਦਿਓ, ਇੱਥੋਂ ਲੈ ਆਓ, ਲੈ ਚੱਲ, ਲੈ ਚੱਲ। ਤੇ ਬਾਕੀ ਨਾ ਇੱਥੋਂ ਸੱਜਣੋ ਇਹਦੀ ਲੰਬਾਈ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਤੋਂ ਲਾ ਕੇ ਬਾਡੀ ਦੀ ਬਣਤਰ ਤੋਂ ਲਾ ਕੇ ਤੇ ਨਸਾਂ ਨੁਸਾਂ ਆਰਡਰ ਤੇ ਬਹੁਤ ਬਣਾਊ। ਕਿੰਨਾ ਕੁ ਮਿਲਕ ਰਿਕਾਰਡ ਹੈ ਇਹਦਾ?
ਪਲੂਣ ਨੇ ਦੁੱਧ 16 ਕਿਲੋ ਦਿੱਤਾ ਬਾਈ ਇਹਨੇ।
16 ਕਿਲੋ।
ਹਾਂਜੀ ਵੀਰੇ।
ਠੀਕ ਹੈ ਗੱਲ, ਲੈ ਚੱਲ ਇੱਧਰਲੇ ਬੰਨੇ ਆ ਲੈ ਚੱਲ। ਇੱਕ ਖਾਸ ਗੱਲ ਜਰਸੀ ਦੀ ਇਹ ਹੁੰਦੀ ਆ ਵੀ ਇਹਨਾਂ ਦੀ ਨਾ ਜਿਹੜੀ ਫੈਟ ਪਰਸੈਂਟੇਜ ਆ, ਇਹ ਮੰਨ ਲਿਓ ਵੀ ਮੱਝਾਂ ਦੇ ਲਗਭਗ ਜੀ ਆ ਜਾਂਦੀ ਆ ਫੈਟ ਇਹਨਾਂ ਦੀ 5-0 ਤੋਂ ਲਾ ਕੇ 6-0 6.5 ਤੱਕ। ਤੇ ਬਾਕੀ ਝੋਲਾ ਥੱਲੇ ਚੰਗਾ ਲੱਭੀ, ਇੱਥੋਂ ਮਾਰਦੀ ਕੈਮਰਾ, ਝੋਲਾ ਬਹੁਤ ਆ ਥੱਲੇ ਇਹਦੇ ਜੇ ਗੱਲ ਕਰ ਲਈਏ।
ਝੋਲ ਝਾਲ ਦਾ ਲੈ ਪੂਰੀਆਂ ਢਿੱਲਾਂ ਪਈਆਂ।
ਆ ਲਫਣਾ ਲੁਫਣਾ ਦਾ ਬੜਾ ਟੈਰੀ ਕਾਟ ਜਿਉਂ ਲਫੂਗੀ ਹਨਾ।
ਹਾਂਜੀ ਵੀਰੇ।
ਇੱਥੋਂ ਗਾਂਹ ਵਾਲੇ ਬੰਨਿਓ ਕਰਾ ਦੀ ਚੈੱਕ ਤੇ ਨਾਲੇ ਮਾਰਦੀ ਲੱਭੀ ਫੇਸ ਤੇ ਕੈਮਰਾ।
ਪਿਓਰ ਜਰਸੀ 100 ਦਾ 100, ਨੰਬਰ ਦੂਜਾ, ਉੱਤੋਂ ਬਿਲਕੁਲ ਸਟੇਟ। ਕਿੰਨੇ ਪੈਸੇ ਅੱਜ ਇਹਦੇ?
ਵੀਰੇ ਕੱਚੀ ਕੱਚੀ ਦਾ ਮੁੱਲ ਆ 67,000 ਰੁਪਇਆ, ਲੈਣਾ ਹੀ ਲੈਣਾ ਬਸ ਵੀਰੇ।
67 ਦੀ ਦੇ ਦਾਂਗੇ।
ਹਾਂਜੀ ਹਾਂਜੀ ਵੀਰੇ।
ਆ ਕਿੰਨੀ ਦੱਸਿਆ ਦੀ?
ਇਹ 87,000 ਦੀ ਵੀਰੇ।
ਇਹ 87 ਦੀ, ਉਹ 67 ਦੀ।
ਹਾਂਜੀ ਵੀਰੇ, ਇਹ ਤਿਆਰ ਹੋ ਗਈ ਵੀਰੇ ਕੋਈ ਹੈ ਨਾ 10 ਦਿਨਾਂ ਨੂੰ, ਮੰਨ ਲਾ ਆਪਣੇ ਕੋਲੇ ਖੜੀ ਰਹੀ ਬੈੜ, ਇਹਦਾ ਮੁੱਲ ਉਹੋ ਜਿਹਾ ਹੋਊਗਾ ਵੀਰੇ।
ਹਾਂਜੀ, ਠੀਕ ਆ। ਆ ਖੜਨ ਤਾਂ ਕਿਸੇ ਸੱਜਣ ਨੇ ਦੇਣੀ ਨਹੀਂ।
ਹਾਂਜੀ ਵੀਰੇ। ਨਹੀਂ, ਜੇ ਖੜੀ ਵੀ ਰਹਿ ਗਈ ਤਾਂ
ਜੋੜੇ 'ਚ ਮਾਫੀ ਕਰ ਦਾਂਗੇ ਜੋੜੇ 'ਚੋਂ।
ਕਰ ਦਾਂਗੇ ਵੀਰੇ। ਹਾਂਜੀ ਹਾਂਜੀ
ਠੀਕ ਆ ਗੱਲ ਆ, ਜੋੜੇ 'ਚ ਮਾਫੀ ਬਾਈ ਕਹਿੰਦਾ ਕਰ ਦਿਆਂਗੇ। ਹੁਣ ਲੱਭੀ ਮਾਰ ਕੈਮਰਾ 3 ਨੰਬਰ ਵਾਲੀ ਤੇ, ਸਾਫ ਸੁਥਰੀ ਇਹ ਵੀ ਫੁੱਲ ਆ, ਨਾਲ ਇਹਦੇ ਮੇਰਾ ਖਿਆਲ ਆ ਮੇਲ ਕਾਫ ਆ ਗਿਆ ਨਾ।
ਹਾਂਜੀ ਵੀਰੇ।
ਤੋੜ ਦੋ ਜੀ ਖੋਲ ਕੇ। ਆ ਨਾਲ ਆ ਗਿਆ ਮੇਲ ਕਾਫ। ਸੂਆ ਕਿਹੜਾ ਰਹੂਗਾ?
ਦੂਜਾ ਵੀਰੇ ਇਹਦਾ ਵੀ।
ਸੂਆ ਦੂਸਰਾ, ਹਾਈਟ ਮੀਡੀਅਮ ਚ ਰਹੂਗੀ। ਪਹਿਲੀਆਂ ਦੋ ਆ ਗਈਆਂ ਵੱਡੀਆਂ, ਸਾਫ ਸੁਥਰੀ ਆ ਗਈ ਫੁੱਲ ਤੇ ਸ਼ਕੀਨ ਫੁੱਲ ਆ ਤੇ ਬਾਕੀ ਮਜ਼ਬੂਤੀ ਫੁੱਲ ਆ। ਸੂਆ ਕਿਹੜਾ ਦੱਸਿਆ?
ਦੂਜਾ ਵੀਰੇ।
ਦੂਸਰਾ ਸੂਆ ਆ, ਲੱਗਦੀ ਪਹਿਲਣਾ ਵਰਗੀ ਆ ਨਾ।
ਨਹੀਂ, ਦੂਜੇ ਸੂਏ ਆ ਵੀਰੇ, ਜਿਹੜੀ ਦੂਜੇ ਆ ਦੂਜੇ ਹੀ ਦੱਸਾਂ।
ਠੀਕ ਆ। ਆ ਕਦਮਾਂ ਦੀ ਕਾਲੀ ਆ ਪੂਰੀ ਹੈ ਨਾ, ਪੈਰਾਂ ਪੂਰਾਂ ਦੀ ਤਾਂ ਕਾਲੀ ਆ, ਮਜ਼ਬੂਤ ਆ ਪੂਰੀ ਤੇ ਆ ਗਈ ਪਿਓਰ ਜਰਸੀ ਦੇ ਵਿੱਚ। ਕਿੰਨੇ ਦਿਨ ਦਾ ਸੂਆ ਬਾਈ?
ਇਹ ਪਰਸੋਂ ਦੀ ਸੂਈ ਆ ਵੀਰੇ।
ਪਰਸੋਂ ਦੀ ਸੂਈ ਕੋਲੇ ਕਿੰਨੀ ਕੁ ਬੌਲੀ ਹੋਊਗੀ ਅੱਜ?
11-12 ਕਿਲੋ ਤਿਆਰ ਆ ਬਾਈ।
11 ਕਿਲੋ ਚਵਾ ਦਿਆਂਗੇ।
ਹਾਂਜੀ ਹਾਂਜੀ ਵੀਰੇ।
ਆ ਕਿਲੋ ਹੋਰ ਘਟਾ ਲੈਣੇ ਆਪਾਂ ਜੇ 12 ਆਖਿਆ।
ਹਾਂਜੀ ਵੀਰ,
ਤਸੱਲੀ ਕਰਾ ਦਿਆਂਗੇ ਹਰੇਕ ਪੱਖ ਤੋਂ।
ਬਿਲਕੁਲ ਓਕੇ ਹੋਊਗੀ ਵੀਰੇ।
ਕਿਸੇ ਸੱਜਣ ਨੇ ਵੀਡੀਓ ਕਾਲ ਤੇ ਕਰਨੀ ਆ, ਦੂਰ ਵਾਲੇ ਭਰਾ ਨੇ।
ਸਾਰਾ ਕੁਝ ਕਰਾ ਦਾਂਗੇ ਬਾਈ, ਵੀਡੀਓ ਕਾਲ ਤੇ ਦਿਖਾ ਦਾਂਗੇ।
ਠੀਕ ਹੈ ਗੱਲ। ਤੇ ਬਾਕੀ ਨਾ ਇਹ ਸੱਜਣ ਦੀ ਵੀਡੀਓ ਆਉਂਦੀ ਰਹਿੰਦੀ ਆ ਰੂਟੀਨ 'ਚ, ਕੰਮ ਇਹ ਸੱਜਣ ਦਾ ਹੁੰਦਾ ਸਾਫ ਸੁਥਰਾ।
ਹਾਂਜੀ। ਚਵਾਈ ਚਵੋਈ ਇਹਦੀ ਵੀ ਬਹੁਤ ਵਧੀਆ ਵੀਰੇ।
ਠੀਕ ਹੈ ਗੱਲ। ਓਏ ਐਂ ਬੈਠੀ ਜਾਂਦਾ, ਬੱਚੇ ਬੁੱਚੇ ਲਾਉਣ ਦੀ ਲੋੜ ਨਹੀਂ, ਇਹਦਾ ਖੜਕਾ ਹੀ ਦੱਸਦਾ। ਪਿਛਲਿਆਂ 'ਚ ਵੀ ਮਾਰਦੇ ਇੱਥੋਂ ਕਰ, ਇਹਨਾਂ ਦੀ ਉਦੋਂ ਵੀ ਮੋਟੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਹੋ ਜਾ ਸਾਈਡ ਨੂੰ। ਇੱਥੋਂ ਸਾਰੀ ਬੈੜ ਦਿਖਾ ਦੀ ਲੱਭੀ। ਕਿੰਨੇ ਰੁਪਏ ਇਹਦੇ?
ਇਹਦਾ ਲੈਣ ਦੇ 67,000 ਰੁਪਈਏ ਆ ਵੀਰੇ ਇਹਦਾ ਵੀ।
ਇਹਦਾ ਵੀ 67, ਇਹਦਾ ਵੀ 67, 65 65 ਨੂੰ ਹੋ ਜਾਣਗੀਆਂ ਜੋੜੇ ਚ ਦੋਨੇ ਹੈ।
ਹਾਂਜੀ ਵੀਰੇ। ਕਰ ਦਾਂਗੇ ਵੀਰੇ, ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਗੱਲ, ਆ ਜਾ ਫਿਰ।
ਹਾਂ, ਕੋਈ ਬਾਹਲਾ ਆ ਕੇ ਨਾ ਵੀਰਾ ਇੱਥੇ ਆ ਕੇ ਕਹੇ ਵੀ ਹਾਂ ਇਹ
ਓਏ ਹੁਣ ਨਹੀਂ ਕਰਦਾ ਕੋਈ, ਜਦੋਂ ਕਹਿ ਤਾ ਹੁਣ ਕਿਵੇਂ ਕਰੂ। ਪਹਿਲਾਂ ਤਾਂ ਲੱਭੀ ਇਹਦੀ ਬੱਛੀ ਦਿਖਾ ਯਾਰ ਓਏ, ਬੈੜ ਮਗਰੋਂ ਦਿਖਾਈ, ਪਹਿਲਾਂ ਦਿਖਾ ਇਹਦੀ ਬੱਛੀ। ਫੁੱਲ ਪਿਓਰ ਚ ਹੀ ਆ ਗਈ, ਫੁੱਲ ਪਿਓਰ ਚ ਹੀ ਹਨਾ।
ਬੱਛੀ ਪੂਰੀ ਟੌਪ ਦੀ ਆ ਬਾਈ, ਬੱਛੀ ਦੇ ਥਣ ਦੇਖੀ ਤੂੰ ਹੁਣ ਦੇ।
ਹਾਂ, 100 ਦੀ 100 ਆ ਗਈ। ਇੱਥੋਂ ਕਰਾ ਦੇ ਚੈੱਕ।
ਲੈ,
ਆ ਤੰਗ ਨਾ ਕਰੋ ਜ਼ਿਆਦਾ, ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ। ਚੰਗੀ ਬੱਛੀ ਆ, ਕੁਆਲਿਟੀ ਵਾਲੀ, ਤੇ ਬੱਛੀ ਆਪ ਵੀ ਮੈਂ ਕਹੂੰਗਾ ਪੂਰੀ ਕੁਆਲਿਟੀ 'ਚ ਹੀ ਆ ਗਈ
ਇਹ 40 138 ਦੀ ਆ ਵੀਰੇ, ਡੈਨਮਾਰਕ।
ਆਪ।
ਹਾਂ, ਆਹ ਹਾੜੀ ਬੱਛੀ।
ਠੀਕ ਆ ਗੱਲ। ਜਿਹੜੀ ਨਾਲ ਬੱਚੀ ਤੋੜ ਦੇ ਖੋਲ ਕੇ।
ਹਾਂ, ਆਪ ਦਾ ਉਹਦਾ ਨਹੀਂ ਪਤਾ ਕੋਈ, ਇਹ ਬੱਛੀ।
ਹਾਈਟ ਦਾ ਮੈਂ ਕਹੂੰਗਾ ਬਾਹਲੀ ਵੱਡੀ ਨਹੀਂ, ਪਰ ਇੱਕ ਗੱਲ ਆ ਵੀ ਖਰੀ ਆ ਜਿੰਨੀ ਹੈਗੀ ਆ।
ਬਾਕੀ ਵੀਰੇ ਹਜੇ ਹੈ ਵੀ ਦੋ ਦੰਦ ਦੀ ਆ।
ਅੱਛਾ, ਦੁੱਗੀ ਆ ਜੇ ਦੰਦੋਂ।
ਹਾਂਜੀ ਵੀਰੇ।
ਠੀਕ ਆ, ਹੁਣ ਆਏ ਨੇ ਤਾਂ ਬਣਾਉਣਾ ਸਰੀਰ ਆ ਜੇ, ਉਮਰ ਪਈ ਆ ਇਹਦੀ। ਆ ਲੈ ਚੱਲ ਇਹਨੂੰ, ਲੈ ਚੱਲ, ਲੈ ਚੱਲ। ਪਿਓਰ ਦੁੱਗੀ ਤੇ ਆਰਡਰ ਇਹ ਮੰਨ ਲਓ ਵੀ ਬਾਹਲਾ ਫੜਾਕੇ ਵਾਲਾ ਲੇਵਾ। ਥੋੜਾ ਟਕਾਈ ਨਾ ਤੋੜ ਦੇ, ਹੌਲੀ ਤੋੜ ਦੇ, ਹੌਲੀ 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 ਚਲਾ ਦੇ। ਜਿੱਡੀ ਆਪ ਆ ਉੱਡਾ ਹੀ ਲੇਵਾ ਨਾ।
ਹਾਂਜੀ ਵੀਰੇ।
ਤੋੜ ਦੇ ਇਹਨੂੰ, ਲੰਬੀ ਜੀ ਤੋੜ ਕੇ ਘੁਮਾ ਲਾ। ਚਵਾਈ ਦੀ ਕਿਵੇਂ ਰਹੂਗੀ?
ਪੂਰੀ ਵਧੀਆ ਵੀਰੇ, ਐਨ ਸਿਰੇ ਹੀ ਆ ਵੀਰੇ।
ਕੱਢਦੀ ਆ ਚਿੱਬ, ਧਰਤੀ ਚ ਮੋਗੇ ਕਰਨ ਵਾਲਾ ਸਿਸਟਮ ਕਰਦੀ ਆ।
ਹਾਂਜੀ ਹਾਂਜੀ ਵੀਰੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਇਹ ਸੱਜਣੋ ਦੰਦੋਂ ਦੁੱਗੀ, ਨਾਲ ਬੱਛੀ 40 138 ਦੀ ਆ।
ਹਾਂਜੀ ਵੀਰੇ।
ਨਾਲ ਇਹਦੇ ਨਾਲ ਬਾਈ ਕਹਿੰਦਾ ਬੱਛੀ ਆ ਗਈ 40 138 ਦੀ, ਦੰਦੋਂ ਰਹੂਗੀ ਦੁੱਗੀ। ਕੇਰਾਂ ਹੋਰ ਘੁਮਾ ਦਿਓ ਜੀ ਇੱਥੋਂ, ਇਹ ਇੱਥੋਂ ਕਰ ਲਿਓ ਚੈੱਕ।
ਇਹ ਕੁਆਲਿਟੀ, ਫੇਸ ਕੁਆਲਿਟੀ, ਬਾਡੀ ਦੀ ਬਣਤਰ ਤੇ ਆਰਡਰ ਕੁਆਲਿਟੀ ਬਾਹਲੇ ਠੋਸ ਹਵਾਨੇ ਦੀ ਆ ਗਈ। ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ 100 ਦੀ 100। ਪਲੱਸ ਪੁਆਇੰਟ ਇਹਦੇ ਮੰਨ ਲਓ ਦੋ ਨੇ। ਦੋ ਕਿਵੇਂ ਨੇ? ਇੱਕ ਤਾਂ ਇਹ ਦੁੱਗੀ ਆ, ਪਹਿਲਣ ਆ, ਤੇ ਨਾਲ 40 138 ਦੀ ਬਾਈ ਕਹਿੰਦਾ ਇਹਦੇ ਵੱਛੀ ਆ ਗਈ। ਕਿੰਨਾ ਦੁੱਧ ਹਾਜ਼ਰ ਅੱਜ?
14 ਕਿਲੋ ਤਿਆਰ ਆ ਵੀਰੇ।
ਆ 14 ਕਿਲੋ ਤਿਆਰੀ ਦਾ। ਸੂਆ ਕਿੰਨੇ ਦਿਨ ਦਾ ਇਹਦਾ?
ਇਹਦਾ ਸੂਆ ਹੈਗਾ 15 ਦਿਨਾਂ ਦਾ ਵੀਰੇ।
15 ਦਿਨ ਦੇ ਲਗਭਗ ਇਹਦਾ ਸੂਆ ਆ ਗਿਆ। ਤੇ ਬਾਕੀ ਤੁਹਾਨੂੰ ਇਹਦੀ ਵੱਛੀ ਵੀ ਦਿਖਾਤੀ, ਆਈਡੀਆ ਇੱਥੇ ਤੋਂ ਲਾ ਲਿਓ। ਕੁਆਲਿਟੀ ਫੁੱਲ ਤੇ ਜਿੱਡੀ ਆਪ ਓਡੇ ਹੀ ਕਹੂੰਗਾ ਇਹਦਾ ਹਵਾਨਾ ਆ ਗਿਆ।
ਵੱਛੀ ਦਾ ਮੂੰਹ ਬਹੁਤ ਸੋਹਣਾ ਵੀਰੇ, ਦੇਖ।
ਤੇ ਬਾਕੀ ਵੱਛੀ ਵੀ ਫੁੱਲ ਕਮਾਲ ਦੀ ਆ ਗਈ, ਕਿਉਂਕਿ ਚੰਗੇ ਸੀਮਨ ਦੀ ਆ ਗਈ। ਤੇ ਇਹ ਇੱਥੋਂ ਦਿਖਾ ਦੇ ਲੱਭੀ ਚਵਾਈ ਓਏ।
ਚਵਾਈ ਚਬੂਈ ਇਹਦੀ ਵੀ ਬਹੁਤ ਵਧੀਆ ਵੀਰੇ।
ਦੇਖੀ ਮੈਟਾਂ 'ਚ ਨਾ ਕਰਦੀ ਮੋਗੇ ਕਿਤੇ। ਛੱਡ ਦੇ, ਛੱਡ ਦੇ, ਛੱਡ ਦੇ। ਇਹ ਇੱਥੋਂ ਕਰਾ ਦੀ ਇੱਕ। ਕਿੰਨੇ ਰੁਪਏ ਜਮੀ ਯਾਰ ਇਹਦੇ?
ਇਹਦਾ ਮੁੱਲ 80 ਕਰਾ ਲਵੇ ਵੀਰੇ, 78,000 ਦੀ ਦੇਣੀ ਦੇਣੀ ਆ ਬੱਚੀ।
ਨਾਲ ਵੱਛੀ ਵੀ ਦੇਵਾਂਗੇ 78 ਚ?
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਕਿਤੇ ਮਗਰੋਂ ਕਹਦੇ ਯਾਰ ਮੈਂ ਤਾਂ ਕੱਲੀ ਬੈੜ ਹੀ ਦਊਂਗਾ, ਵੱਛੀ ਤਾਂ ਮੈਂ ਰੱਖੂੰਗਾ, ਦਿੰਦਾ ਨਹੀਂ।
ਨਹੀਂ ਨਹੀਂ ਵੀਰੇ, ਵੱਛੀ ਨਾਲ ਹੀ ਜਾਊਗੀ, ਵੱਛੀ ਤੇ ਹੀ ਮਿਲਦੀ ਆ ਵੀਰੇ।
ਠੀਕ ਆ, ਨਾਲ ਆ 40 138 ਦੀ ਵੱਛੀ ਦੇਵਾਂਗੇ, ਨਾਲ ਦੁੱਗੀ ਵੱਛੀ ਆ ਦੇਵਾਂਗੇ।
ਹਾਂਜੀ ਵੀਰੇ।
14 ਕਿਲੋ ਦੁੱਧ ਹਾਜ਼ਰ ਆ ਤੇ ਰੁਪਈਆ ਬਾਈ ਕਹਿੰਦਾ ਲਵਾਂਗੇ 78,000, ਠੇਠ ਪੰਜਾਬੀ ਚ ਕਹਿ ਲਈਏ 70 ਤੇ 8 ਲਵਾਂਗੇ, ਹਨਾ?
ਹਾਂਜੀ ਵੀਰੇ।
ਛੋਟ ਉਹ ਚ ਬਾਈ ਕਹਿੰਦਾ ਮਰਜ਼ੀ ਵਾਲੀ ਕਰ ਦਾਂਗੇ, ਛੋਟ ਮਰਜ਼ੀ ਵਾਲੀ ਰਹੂਗੀ।
ਛੋਟ ਹੀ ਹੋਊਗੀ ਵੀਰੇ ਇਹਦੇ ਚੋਂ, ਠੀਕ ਆ ਵੀਰ।
ਤੇ ਨੰਬਰ ਬੋਲ ਦੇ ਲੱਭੀ, ਕੈਮਰਾ ਸਾਰੀਆਂ ਵਹਿੜਾਂ ਤੇ ਦੌੜਾ ਦੇ ਗਿਰਾ।
94630 52739 ਵੀਰੇ।
94630 52739 ਆ ਗਿਆ ਬਾਈ ਦਾ ਨੰਬਰ। ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ।
ਹਾਂਜੀ।
ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਟਾਈਮ ਤੋਂ ਟਾਈਮ ਚੋ ਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।